ਵਜੇ ਵੀ ਆਏ ਸੀ, ਸਾਢੇ ਗਿਆਰਾਂ ਵਜੇ ਆ ਕੇ ਲੋਕ ਖੋਲਦੇ ਸੀ। ਮੇਰੇ ਕੋਲ ਫੁਟੇਜ ਹੈ। ਇਹ ਮੈਨੂੰ ਮਾਰ ਦੇਣਗੇ, ਇਹ ਮੈਨੂੰ ਮਾਰ ਦੇਣਗੇ, ਮੇਰੀ ਮਾਂ ਨੂੰ ਵੀ ਮਾਰ ਦੇਣਗੇ। ਖੁੱਲੀਆਂ ਧਮਕੀਆਂ ਦੇ ਰਹੇ ਹੈ, ਖੁੱਲੀਆਂ ਧਮਕੀਆਂ। ਮੇਰੇ ਕੋਲ ਸਾਰੀ ਫੁਟੇਜ ਹੈਗੀ ਹੈ, ਸਭ ਕੁਝ ਹੈਗਾ। ਇਹ ਮੈਨੂੰ ਮਾਰ ਦੇਣਗੇ। ਦੋ ਗੱਡੀਆਂ ਲੈ ਕੇ ਭੱਜ ਗਏ, ਤਿੰਨ ਲੱਖ ਰੁਪਈਆ, ਪੰਜ ਤੋਲਾ ਸੋਨਾ ਲੈ ਕੇ ਭੱਜ ਗਏ ਆ ਘਰੋਂ।
ਲੁਧਿਆਣਾ ਦੇ ਭਾਮਿਆ ਵਿੱਚ ਮਿਆ ਬੀਬੀ ਦਾ ਗਲੀ ਵਿੱਚ ਹੰਗਾਮਾ, ਪਤੀ ਨੇ ਆਪਣੇ ਆਪ ਨੂੰ ਘਰ ਦੇ ਅੰਦਰ ਕੀਤਾ ਬੰਦ। ਅੱਜ ਲੁਧਿਆਣਾ ਦੇ ਭਮਿਆਨ ਰੋਡ ਦੀ ਕਲੋਨੀ ਵਿੱਚ ਉਸ ਸਮੇਂ ਇੱਕ ਫੈਮਿਲੀ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਦੋਂ ਪਤਨੀ ਵੱਲੋਂ ਆਪਣੀ ਬੇਟੀ ਅਤੇ ਹੋਰ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਆਪਣੇ ਹੀ ਘਰ ਤੇ ਧਾਵਾ ਬੋਲ ਦਿੱਤਾ, ਜਿਸ ਦੇ ਚੱਲਦੇ ਪਤੀ ਵੱਲੋਂ ਆਪਣੇ ਬੇਟੇ ਸਮੇਤ ਆਪਣੇ ਆਪ ਨੂੰ ਘਰ ਦੇ ਅੰਦਰ ਬੰਦ ਕਰ ਲਿਆ। ਪਤਨੀ ਦਾ ਕਹਿਣਾ ਸੀ ਕਿ ਉਸ ਦੀ ਮਾਂ ਨੂੰ ਉਸ ਦੇ ਘਰ ਵਾਲੇ ਵੱਲੋਂ ਜ਼ਬਰਦਸਤੀ ਘਰ ਦੇ ਅੰਦਰ ਬੰਦੀ ਬਣਾਇਆ ਹੋਇਆ ਹੈ ਅਤੇ ਉਸ ਦੇ ਮਕਾਨ ਤੇ ਕਬਜ਼ਾ ਕੀਤਾ ਹੋਇਆ ਹੈ। ਦੂਸਰੇ ਪਾਸੇ ਘਰ ਦੇ ਮਲਿਕ ਹਰਪ੍ਰੀਤ ਸਿੰਘ ਲਵਲੀ ਨੇ ਘਰ ਦੇ ਅੰਦਰੋਂ ਹੀ ਆਪਣੀਆਂ ਦੋ ਵੀਡੀਓ ਜਾਰੀ ਕਰਦੇ ਆਪਣਾ ਪੱਖ ਰੱਖਦੇ ਕਿਹਾ ਕਿ ਉਸ ਦੀ ਪਤਨੀ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਹੈ, ਉਸ ਦੇ ਪਿੱਛੇ ਉਸ ਦੇ ਰਿਸ਼ਤੇਦਾਰਾਂ ਦੀ ਸ਼ਮੂਲੀਅਤ ਹੈ ਅਤੇ ਉਹ ਮੇਰੀ ਮਿਹਨਤ ਦੀ ਬਣਾਈ ਪ੍ਰਾਪਰਟੀ ਨੂੰ ਹੜੱਪ ਕਰਨਾ ਚਾਹੁੰਦੇ ਹਨ। ਦੂਸਰੇ ਪਾਸੇ ਹਰਪ੍ਰੀਤ ਸਿੰਘ ਦੇ ਰਿਸ਼ਤੇਦਾਰ ਵੱਲੋਂ ਆਪਣਾ ਪੱਖ ਰੱਖਦੇ ਕਿਹਾ ਕਿ ਉਸ ਦਾ ਹਰਪ੍ਰੀਤ ਸਿੰਘ ਦੀ ਪ੍ਰਾਪਰਟੀ ਜਾਂ ਘਰੇਲੂ ਲੜਾਈ ਝਗੜੇ ਨਾਲ ਕੋਈ ਵਾਸਤਾ ਨਹੀਂ। ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਪੁਲਿਸ ਨਦਾਰਦ ਨਜ਼ਰ ਆਈ। ਕਿ ਹੈ ਪੂਰਾ ਮਾਮਲਾ, ਤੁਸੀਂ ਵੀ ਵੇਖੋ ਪੂਰੀ ਖਬਰ।
ਭੈਣ ਜੀ, ਕੀ ਨਾਮ ਹੈ ਆਪਣਾ?
ਮੇਰਾ ਅਮਰਪ੍ਰੀਤ ਕੌਰ ਨਾਮ ਹੈ।
ਕਿਹੜਾ ਮਹੱਲਾ ਜੀ ਇਹ?
ਜੀ ਐਸਟੇਟ ਹੈ।
ਕੀ ਮਾਮਲਾ ਕੀ ਹੈ ਜਿਹੜਾ ਰੋਲਾ ਰੱਪਾ?
ਮਾਮਲਾ ਇਹ ਹੈ, ਆ ਡੇਢ ਮਹੀਨਾ ਹੋ ਗਿਆ, ਮੇਰਾ ਮੁੰਡਾ ਛੱਤ ਤੋਂ ਟੱਪ ਕੇ, ਮੇਰਾ ਆਦਮੀ ਪੰਜ ਵਜੇ ਸਵੇਰੇ, ਗੱਡੀ ਮੇਰੀ ਨੈਕਸੋਨ ਗੱਡੀ ਸੋਲਾਂ, ਮੈਂ ਦਸ ਲੱਖ ਦੀ ਲਈ, ਮੈਂ ਬਾਹਰ ਕੂੜਾ ਸਿੱਟਣ ਆਈ, ਮੇਰੀ ਗੱਡੀ ਨਹੀਂ ਸੀ। ਕਹਿੰਦਾ ਤੇਰਾ ਮੇਰਾ ਪੱਚੀ ਸਾਲ ਬਾਅਦ ਕੋਈ ਨਾਤਾ ਨਹੀਂ ਹੈ, ਮੇਰਾ ਮੇਰਾ ਪੈਸਾ ਸ਼ੇਅਰ ਮੇਰਾ ਰੱਖ। ਦੋ ਰੁਪਈਏ ਇਸ ਬੰਦੇ ਨੇ ਨਹੀਂ ਕਮਾਏ। ਇਹਦੇ ਅਕਾਊਂਟ 'ਚ ਵੀ ਦੇਖੋ, ਇਹਦੇ ਸਾਰਾ ਕੁਝ ਦੇਖ ਲਓ, ਇੱਕ ਰੁਪਈਆ ਨਹੀਂ ਜ਼ਿੰਦਗੀ 'ਚ ਬੰਦੇ ਨੇ ਨਹੀਂ ਕਮਾਇਆ। ਸਾਰੇ ਸ਼ਹਿਰ ਤੋਂ ਇਨਕੁਆਰੀ ਕਰਵਾ ਲਓ, ਝੂਠ ਬੋਲਾਂ ਜੁੱਤੀ ਖਾਊਂਗੀ। ਇਸ ਬੰਦੇ ਨੇ ਮੇਰੀ ਮਾਂ ਨੂੰ ਅੱਜ ਡੱਕ ਕੇ ਅੰਦਰ ਮਾਰਦਾ, ਕੁੱਕਰਾ ਨਾ ਮਾਰਿਆ ਇਸ ਬੰਦੇ ਨੇ ਮੇਰੇ ਮਾਂ ਨੂੰ ਅੰਦਰ।
ਕੌਣ ਹੈ ਅੰਦਰ ਬੰਦਾ? ਕੀ
ਮੇਰਾ ਮੇਰਾ ਘਰ ਵਾਲਾ ਹਰਪ੍ਰੀਤ ਸਿੰਘ, ਮਨਜੋਤ ਸਿੰਘ ਮੇਰਾ ਮੁੰਡਾ। ਕਹਿੰਦਾ ਸਾਨੂੰ ਪੈਸਾ ਦੇ, ਸਾਨੂੰ ਮਾਂ ਨਾਲ ਮਤਲਬ ਨਹੀਂ ਹੈ, ਸਾਨੂੰ ਜਨਾਨੀ ਨਾਲ ਕੋਈ ਮਤਲਬ ਨਹੀਂ ਹੈ। ਪੱਚੀ ਸਾਲ ਮੈਨੂੰ ਯੂਜ਼ ਕੀਤਾ, ਦੋ ਬੱਚੇ ਮੇਰੇ ਜਮਾਏ, ਸਾਨੂੰ ਕੋਈ ਮਤਲਬ ਨਹੀਂ ਹੈ। ਮੇਰੀ ਜ਼ਿੰਦਗੀ ਕਿੱਥੇ ਹੈ, ਮੈਨੂੰ ਦੱਸੋ, ਮੇਰੀ ਜ਼ਿੰਦਗੀ ਕਿੱਥੇ ਹੈ? ਮੈਂ ਕਿਸੇ ਘਰ ਦੀ ਧੀ ਨਹੀਂ ਆ? ਮੇਰੀ ਜ਼ਿੰਦਗੀ ਕਿੱਥੇ ਹੈ? ਪ੍ਰਾਪਰਟੀ ਹੈ, ਇਹ ਮੁਕੇਸ਼ ਕੋਲੋਂ ਮੈਂ ਦੋ ਦੋ ਲੱਖ ਰੁਪਈਆ ਕਿਸ਼ਤਾਂ ਤੇ ਕਮੇਟੀਆਂ ਜੋੜ ਕੇ ਜਨਾਨੀਆਂ ਪ੍ਰਾਪਰਟੀ ਬਣਾਈ, ਉਹ ਚ ਪੈਸਾ ਮੰਗਦੇ, ਇੱਕ ਪੈਸਾ ਮੇਰੇ ਬੰਦੇ ਨੇ ਨਹੀਂ ਕਮਾਇਆ। ਅੱਜ ਮੈਨੂੰ ਗੁੰਡੇ ਬੁਲਾ ਕੇ, ਲੋਕੀ ਬੁਲਾ ਕੇ ਮੈਨੂੰ ਧਮਕੀਆਂ ਦਿੰਦਾ, ਗੈਂਗਸਟਰ ਧਮਕੀਆਂ ਦਿੰਦਾ। ਰਾਤੀ ਸਾਢੇ ਗਿਆਰਾਂ ਵਜੇ ਫੁਟੇਜ ਹੈਗੀ ਮੇਰੇ ਕੋਲ, ਤਾਲਾ ਖੋਲਣ ਦੀ ਕੋਸ਼ਿਸ਼ ਕੀਤੀ। ਮੈਂ ਕਮਿਸ਼ਨਰ, ਡੀਐਸਪੀ ਹਰ ਜਗ੍ਹਾ ਜਾਈ ਆ, ਮੇਰੀ ਕੁਛ ਨਹੀਂ, ਮੇਰਾ ਕੋਈ ਸੁਣਦਾ ਹੀ ਨਹੀਂ ਪਿਆ ਗੱਲ।
ਤੁਸੀਂ ਰਹਿ ਕਿੱਥੇ ਰਹੇ ਹੋ ਅੱਜ?
ਮੈਂ ਆਪਣੇ ਅੰਦਰ ਆ ਰਹੀ ਸੀ, ਐਕਟਿਵਾ ਕੱਢਣ ਆਈ ਸੀ ਸਵੇਰੇ, ਅਬ ਅੰਦਰ ਲੁੱਕੇ ਪਏ ਸੀਗੇ, ਸਿੱਧਾ ਅੰਦਰ ਵੜ ਗਏ ਆ।
ਇਹ ਨਾਲ ਰਹਿੰਦੇ ਤੁਹਾਡੇ ਕਿ ਨਹੀਂ ਰਹਿੰਦੇ ਨਾਲ?
ਹਾਂਜੀ।
ਤੁਹਾਡੇ ਨਾਲ ਰਹਿੰਦੇ ਪਹਿਲਾਂ?
ਡੇਢ ਮਹੀਨਾ ਹੋ ਗਿਆ, ਫੋਨ ਆਇਆ, ਤੁਹਾਨੂੰ ਦੱਸਿਆ ਗੱਡੀ ਚੱਕ ਕੇ ਗਏ ਚੋਰੀ, ਲੈ ਕੇ ਗਏ, ਪਹਿਲਾਂ ਅਟਕਾ ਲੈ ਕੇ ਗਏ ਚੋਰੀ। ਡੇਢ ਮਹੀਨਾ ਹੋ ਗਿਆ, ਫੋਨ ਆਇਆ, ਤੇਰਾ ਮੇਰਾ ਕੋਈ ਮਤਲਬ ਨਹੀਂ ਹੈ, ਸਾਡਾ ਪੈਸਾ ਦੇ। ਮੈਂ ਕਿਹੜਾ ਪੈਸਾ? ਤੂੰ ਸਾਨੂੰ ਜਿੱਥੋਂ ਮਰਜ਼ੀ, ਕੁੜੀ ਵਿਆਹੀ ਹੈ, ਦਸ ਲੱਖ ਰੁਪਇਆ ਮੈਂ ਚੱਕਿਆ ਕਰਜ਼ਾ, ਬਿਜਲੀ ਦਾ ਬਿੱਲ ਵੀ ਦੇਣਾ, ਝੂਠ ਬੋਲਾਂ ਜੁੱਤੀ ਖਾਵਾਂ।
ਅੱਜ ਤੁਹਾਡੇ ਨਾਲ ਹੋਰ ਕੌਣ ਆਇਆ ਸੀ?
ਮੈਂ ਮੈਂ ਮੇਰੇ ਕੁੜਮ ਹੈਗੀ ਹੈ ਆ, ਮੇਰੇ ਮਾਸੀ ਦਾ ਮੁੰਡਾ, ਮੇਰਾ ਸਕਾ ਭਰਾ, ਮੇਰੀ ਭਰਜਾਈ ਹੈ, ਸਾਰੇ ਰਿਸ਼ਤੇਦਾਰ, ਮਾਸੀਆਂ ਖੜੀਆਂ ਪਈਆਂ ਸਾਰੇ ਹੈ, ਮੇਰੀ ਬੇਟੀ ਹੈ।
ਕੀ ਮੰਗ ਕਰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦੀ ਮੇਰਾ ਇਨਸਾਫ ਹੋਵੇ। ਆ ਗੁੰਡਾਗਰਦੀ ਕਰਦਾ ਹੈ ਰੋਜ਼ ਦਿਹਾੜੀ। ਮੈਨੂੰ ਮੈਨੂੰ ਮੁੰਡਿਆ ਮੁੰਡਾ ਕਹਿੰਦਾ ਤੈਨੂੰ ਮਾਰਨ ਆਣਾ ਹੈ। ਮੈਂ ਤੈਨੂੰ ਮਾਰ, ਰਿਕਾਰਡਿੰਗ ਹੈ ਮੇਰੇ ਕੋਲ। ਮੁੰਡਾ ਕਹਿੰਦਾ ਤੈਨੂੰ ਮਾਰਨ ਆਣਾ, ਮਾਂ ਤੈਨੂੰ ਮਾਰ ਦੇਣਾ ਵਾ। ਘਰ ਵਾਲੇ ਵੀ ਕਹਿੰਦਾ ਤੈਨੂੰ ਮਾਰ ਦੇਣਾ। ਸਿਰਫ ਪ੍ਰਾਪਰਟੀ ਪਿੱਛੇ, ਸਿਰਫ ਪੈਸੇ ਪਿੱਛੇ ਤੁਸੀਂ ਮੈਨੂੰ ਮਾਰ ਦੋਗੇ? ਮੈਂ
ਖੁਸ਼ੀ।
ਇਹ ਮੰਮਾ ਦਾ ਕੀ ਨਾਮ ਤੁਹਾਡਾ?
ਜੀ, ਅਮਰਪ੍ਰੀਤ ਕੌਰ।
ਕੀ ਮਾਮਲਾ ਕੀ ਅੱਜ ਮੰਮਾ ਤੁਹਾਡੀ ਚੀਕ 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 ਆਵਾਜ਼ਾਂ ਮਾਰਦੀ ਸੀ, ਕਾਰਨ ਪੂਰਾ ਮਾਮਲਾ ਕੀ ਹੈ?
ਇਹ ਚਾਰ ਤਰੀਕ ਦੇ ਆਸ-ਪਾਸ ਪਾਪਾ ਸਵੇਰੇ ਪੰਜ ਵਜੇ ਗੱਡੀ ਲੈ ਕੇ ਚਲੇ ਗਏ। ਆਪਾਂ ਰਿਪੋਰਟ ਲਿਖਵਾਈ, ਬਟ ਥਾਣੇ ਵਾਲਿਆਂ ਨੇ ਨਹੀਂ ਲਿਖੀ, ਕਹਿ ਤਾਂ ਮਨਾ ਕਰਤਾ। ਉਸ ਤੋਂ ਬਾਅਦ ਮੇਰਾ ਬ੍ਰਦਰ ਥੋੜ੍ਹੇ ਦਿਨਾਂ ਬਾਅਦ, ਇੱਕ ਦੋ ਚਾਰ ਦਿਨਾਂ ਬਾਅਦ ਘਰੋਂ ਭੱਜ ਗਿਆ। ਉਹਦੀ ਨਾਨੀ ਨਾਲ ਕੋਈ ਛੋਟੀ ਮੋਟੀ ਬਹਿਸ ਹੋਈ ਸੀ, ਕੋਠੇ ਤੋਂ ਭੱਜ ਗਿਆ। ਠੀਕ ਹੈ, ਉਸ ਤੋਂ ਬਾਅਦ ਫਿਰ ਕੋਠੇ ਤੋਂ ਭੱਜ ਗਿਆ, ਕਹਿੰਦਾ ਮੈਂ ਥਾਣੇ 'ਤੇ ਰਿਪੋਰਟ ਲਿਖਾਉਣੀ ਹੈ। ਫਿਰ ਉਸ ਤੋਂ ਬਾਅਦ ਇਹ ਦੋਨੋਂ ਬਾਹਰ ਹੀ ਰਹੇ ਨੇ।
ਇਹ ਲੜਾਈ ਝਗੜੇ ਦਾ ਕਾਰਨ ਕੀ ਹੈ? ਕੀ ਕੀ ਪ੍ਰਾਪਰਟੀ ਦਾ ਮਤਲਬ ਕਾਰਨ?
ਪ੍ਰਾਪਰਟੀ। ਕਿ ਸਾਨੂੰ ਘਰ ਦੇ ਵਿੱਚੋਂ ਹਿੱਸਾ ਦਿਓ, ਸਾਨੂੰ ਦੁਕਾਨਾਂ ਦੇ ਵਿੱਚੋਂ ਹਿੱਸਾ ਦਿਓ, ਸਾਨੂੰ ਪੈਸੇ ਚਾਹੀਦੇ, ਸਾਨੂੰ ਆਪਣਾ ਹਿੱਸਾ ਚਾਹੀਦਾ, ਜਦ ਕਿ ਸਭ ਕੁਛ ਮੇਰੇ ਮੰਮਾ ਦੇ ਨਾਂ 'ਤੇ ਆ, ਕਮਾਇਆ ਵੀ ਉਹਨਾਂ ਨੇ।
ਕੌਣ ਹਿੱਸਾ ਕੌਣ ਮੰਗ ਰਿਹਾ?
ਪਾਪਾ ਅਤੇ ਮੇਰਾ ਭਰਾ ਦੋਨੋਂ ਹਿੱਸਾ ਮੰਗਦੇ, ਕਹਿੰਦੇ ਸਾਨੂੰ ਹਿੱਸਾ ਚਾਹੀਦਾ, ਤੁਸੀਂ ਅਲੱਗ ਅਸੀਂ ਅਲੱਗ।
ਅਲੱਗ ਕਿਉਂ ਰਹਿਣਾ ਚਾਹੁੰਦੇ ਹੋ? ਉਹਦੇ ਵਿੱਚ ਕੋਈ ਕਾਰਨ ਹੈ, ਵਜ੍ਹਾ ਕੀ ਹੈ?
ਭੁੱਖ,
ਉਹ ਪੈਸੇ ਤੇ ਤੁਹਾਡੀ ਮੈਰਿਜ ਹੋ ਚੁੱਕੀ ਹੈ?
ਪੈਸੇ ਦੀ ਭੁੱਖ। ਮੇਰੀ ਹਾਲੇ ਜੁਲਾਈ 'ਚ ਮੈਰਿਜ ਹੋਈ ਹੈ।
ਠੀਕ ਹੈ ਜੀ। ਉਹ ਤੁਸੀਂ ਕਿੰਨੇ ਭੈਣ ਭਰਾ ਹੋ ਜੀ?
ਉਦੋਂ ਮੈਂ ਅਤੇ ਮੇਰਾ ਬ੍ਰਦਰ।
ਮਤਲਬ ਬ੍ਰਦਰ ਬ੍ਰਦਰ ਪਾਪਾ ਦੇ ਨਾਲ ਹੀ ਹੈ ਉਹਨਾਂ ਦੇ?
ਹਾਂਜੀ।
ਤੇ ਹੁਣ ਅੰਦਰ ਕੌਣ ਕੌਣ ਹੈ? ਤੁਸੀਂ ਮਤਲਬ ਅੰਦਰੋਂ ਗੇਟ ਬੰਦ ਹੈ, ਕੌਣ ਕੌਣ ਅੰਦਰ ਹੈ?
ਅੰਦਰ ਮੇਰਾ ਬ੍ਰਦਰ, ਮੇਰੇ ਪਾਪਾ ਅਤੇ ਮੇਰੀ ਨਾਨੀ। ਅਤੇ ਸਾਨੂੰ ਕੁਛ ਨਹੀਂ ਪਤਾ ਨਾਨੀ ਦਾ ਅੰਦਰ ਇਹਨਾਂ ਨੇ ਕੀ ਹਾਲ ਕੀਤਾ ਹੋਇਆ, ਕੁੱਟਮਾਰ ਕੀਤੀ ਹੈ, ਇਹ ਵੀ ਸੁਣਨ 'ਚ ਆਇਆ।
ਤੁਸੀਂ ਪੁਲਿਸ ਵਗੈਰਾ ਨੂੰ ਫੋਨ ਨਹੀਂ ਕੀਤਾ ਮੌਕੇ?
ਅਸੀਂ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਵਾਲੇ ਆਏ ਵੀ ਸੀ, ਆ ਕੇ ਤਮਾਸ਼ਾ ਦੇਖ ਕੇ ਚਲੇ ਗਏ। ਅਤੇ ਔਨ ਫੋਨ ਇੱਕ ਸੌ ਬਾਰਾਂ 'ਤੇ ਵੀ ਕਰਦੇ ਪਏ ਆ, ਉਹ ਵੀ ਕਿ ਭੇਜ ਰਹੇ ਹਾਂ, ਭੇਜ ਰਹੇ ਹਾਂ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਐਂਡ ਮਹੀਨਾ ਹੋ ਗਿਆ ਸਾਨੂੰ।
ਕਿਹੜੇ ਥਾਣੇ 'ਚ ਪੁਲਿਸ ਆਈ ਸੀ?
ਜਮਾਲਪੁਰ ਦੀ। ਆਪਾਂ ਡਿਵੀਜ਼ਨ ਨੰਬਰ ਸੱਤ ਜਮਾਲਪੁਰ, ਹਰ ਥਾਣੇ 'ਚ ਆਪਾਂ ਗੱਲ ਕੀਤੀ ਹੋਈ ਆ, ਬਟ ਕੋਈ ਐਕਸ਼ਨ ਨਹੀਂ ਲੈ ਰਿਹਾ। ਹਜੇ ਤੱਕ ਇੱਕ ਐਫ ਆਈ ਆਰ ਵੀ ਨਹੀਂ ਦਰਜ ਹੋਈ ਗੱਡੀ ਚੋਰੀ ਦੀ।
ਠੀਕ।
ਮੈਂ ਹਰਪ੍ਰੀਤ ਸਿੰਘ ਸਨ of Joginder Singh, ਵਾਸੀ ਉਨੱਤੀ ਸੀ ਜੀ ਐਸ ਸਟੇਟ, ਜੋ ਕਿ ਮੇਰੀ ਘਰ ਵਾਲੀ ਅਮਰਪ੍ਰੀਤ ਕੌਰ, ਉਹਦੇ ਨਾਲ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆ, ਪ੍ਰੋਪਰਟੀ ਦਾ ਰੌਲਾ ਚੱਲਦਾ ਪਿਆ। ਆਪਣੀ ਮਿਹਨਤ ਦੀ ਕਮਾਈ ਨਾਲ ਪ੍ਰੋਪਰਟੀਆਂ ਉਹਦੇ ਨਾਮ ਬਣਾਈਆਂ ਅਤੇ ਇਹ ਹੁਣ ਖਾਣਾ ਚਾਹੁੰਦੀ ਹੈ। ਆਪਣੀ ਮਾਂ ਮਨਮੋਹਨ ਕੌਰ, ਜੋ ਕਿ ਇੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ। ਅਸੀਂ ਡੇਢ ਮਹੀਨੇ ਤੋਂ ਪਿਓ ਪੁੱਤ ਅਸੀਂ ਬਾਹਰ ਹਾਂ ਜੀ। ਇਹ ਸ਼ਰੇਆਮ ਹੀ ਮਤਲਬ ਕਿ ਧੱਕਾ ਹੋ ਰਿਹਾ ਸਾਡੇ ਨਾਲ ਵੀ ਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ, ਜੇ ਆਪਣੀ ਘਰ ਵਾਲੀ ਦੇ ਨਾਮ 'ਤੇ ਕਰਾ ਤੀ ਤਾਂ ਕੀ ਉਹ 'ਚ ਗੁਨਾਹ ਕਰ ਲਿਆ ਮੈਂ, ਹੈਂ? ਮੇਰਾ ਬੇਟਾ ਵੀ ਹੈ ਮੇਰੇ ਨਾਲ। ਇਹ ਹੁਣ ਅਸੀਂ ਘਰ ਦੇ ਅੰਦਰ ਆ। ਇਹ ਗੇਟ ਦੇਖ ਲਓ ਅਸੀਂ ਕਿੱਦਾਂ ਲਾਇਆ, ਗੇਟ ਤੋੜਨ ਨੂੰ ਕੋਸ਼ਿਸ਼ ਕਰਦੇ ਪਏ ਆ, ਧਮਕੀਆਂ ਦੇ ਰਹੇ ਆ ਸ਼ਰੇਆਮ ਵੀ। ਇਹ ਅਸੀਂ ਵੀ ਮਤਲਬ ਕਿ ਅੰਦਰ ਗੇਟ ਤੋੜ ਕੇ ਵੀ ਤੁਹਾਨੂੰ ਜਾਨੋਂ ਮਾਰ ਦੇਵਾਂਗੇ। ਆਹ ਸੱਸ ਮੇਰੀ ਅੰਦਰ ਹੀ ਹੈ, ਇਹਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ। ਇਸ ਪੂਰੀ ਗੇਮ ਦੇ ਵਿੱਚ ਪ੍ਰੋਪਰਟੀ ਦੇ ਲਾਲਚ ਵਿੱਚ ਮੇਰਾ ਕੁੜਮ ਹੈਪੀ ਛਾਬੜਾ ਪੂਰੇ ਤੌਰ 'ਤੇ ਇਨਵੋਲਵ ਆ, ਜਿਹਨੇ ਸ਼ਰੇਆਮ ਮੈਨੂੰ ਉਹਨੇ ਸਿੱਧੀਆਂ ਧਮਕੀਆਂ ਦਿੱਤੀਆਂ ਨੇ। ਇਹਦੀ ਇੱਕ ਫਰੈਂਡ ਆ ਸਪਨਾ, ਤੇ ਇੱਕ ਪਿੱਛੇ ਇੱਕ ਪਾਰਲਰ ਵਾਲੀ ਜਿਹੜੀ ਲੇਡੀ ਹੈਗੀ ਆ, ਕੀ ਨਾਮ ਉਹਦਾ?
Hydra hydra parlour
hydra parlour ਤੋਂ ਪ੍ਰੀਤ ਨਾਮ, ਤੇ ਹੋਰ ਜਿਹੜੇ ਦੋ ਚਾਰ ਹੈਗੇ ਆ, ਵੀ ਮੇਰਾ ਬਚਾਅ ਕੀਤਾ ਜਾਵੇ, ਇਹ ਨਹੀਂ ਤਾਂ ਮੈਨੂੰ ਅੰਦਰੋਂ ਆ ਕੇ ਜਾਨੋਂ ਮਾਰ ਦੇਣਗੇ।
ਪ੍ਰੀਤ ਨਾਲ।
ਪ੍ਰਸ਼ਾਸਨ ਅੱਗੇ ਬੇਨਤੀ ਹੈ, ਮੇਰੀ ਜਾਨ ਬਚਾ ਲੈਣ।
ਛਾਬੜਾ ਜੀ।
ਇਹ ਕਿਹੜੀ ਜਗ੍ਹਾ ਭਾਜੀ?
ਅਸੀਂ ਨਿਊ ਸ਼ਿਵਾਜੀ ਨਗਰ ਰਹਿੰਦੇ ਜੀ।
ਨਹੀਂ, ਹੁਣ ਇਹ ਕਿਹੜੀ ਜਗ੍ਹਾ ਹੈ?
ਇਹ ਜੀਐਸ ਕਲੋਨੀ ਹੈਗੀ ਹੈ ਜੀ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਆਪਣੇ ਆਂਸਰ ਦੇ ਕੋਲੇ ਹੀ ਪੈਂਦੀ ਹੈ, ਨੀਅਰ ਆਂਸਰ ਕੋਲੇ।
ਅੱਛਾ, ਤੇ ਭਾਜੀ ਮਾਮਲਾ ਕੀ ਜਿਹੜਾ ਅੱਜ ਇੰਨਾ ਰੌਲਾ ਪੈ ਰਿਹਾ ਘਰ ਦਾ?
ਮਾਮਲਾ ਇਹਨਾਂ ਦੋਨਾਂ ਜੀ ਦਾ ਆਪਸੀ ਮਾਮਲਾ ਜੀ।
ਛਾਬੜਾ ਜੀ, ਅਹ ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ? ਉਹਨਾਂ ਦਾ ਕਹਿਣਾ ਵੀ ਸਾਡੀ ਪ੍ਰਾਪਰਟੀ ਨੂੰ ਹਥਿਆਉਣ ਵਾਸਤੇ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ।
ਦੇਖੋ ਵੀਰ ਜੀ, ਇਲਜ਼ਾਮ ਜੋ ਮਰਜ਼ੀ ਲਾਈ ਜਾਵੇ, ਸਾਨੂੰ ਪ੍ਰਾਪਰਟੀ ਦੀ ਤਾਂ ਸਾਨੂੰ ਲਾਲਚ ਹੋਵੇ ਜੇ ਕਿਸੇ ਦੀ ਸਾਡੇ ਘਰੇ ਕਮੀ ਹੋਵੇ। ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਝ ਹੈਗਾ, ਅਸੀਂ ਤਾਂ ਆਪਣੇ ਬੱਚੇ ਵਿਹਲੇ ਪਏ ਖਾ ਸਕਦੇ ਆ। ਨਾਲੇ ਉਹਨੂੰ ਸਾਨੂੰ ਉਹ ਸਾਨੂੰ ਕੀ ਦੇ ਦੂਗਾ? ਅਸੀਂ ਤਾਂ ਕਹਿੰਦੇ ਹਾਂ ਜੀ ਆਪਣੀ ਪ੍ਰਾਪਰਟੀ ਜਿੱਥੇ ਮਰਜ਼ੀ ਗੁਰਦੇ ਦਾਨ ਕਰ, ਜਿਹਨੂੰ ਮਰਜ਼ੀ ਲਿਖਾ ਦੇਣਾ, ਸਾਨੂੰ ਉਹਦੇ ਚ ਇੱਕ ਨਿੱਕਾ ਪੈਸਾ ਨਹੀਂ ਚਾਹੀਏ ਚਾਹੀਦਾ। ਨਾ ਹੀ ਸਾਨੂੰ ਇਹਨਾਂ ਕੋਲ ਆਸ ਹੈ, ਨਾ ਹੀ ਅਸੀਂ ਮੰਗਣਾ। ਅਸੀਂ ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ, ਅਸੀਂ ਕੀ ਲੈਣਾ? ਅਸੀਂ ਤਾਂ ਸਗੋਂ ਸਾਡੇ 'ਚ ਇਹ ਮਨ ਮਹਿਸੂਸ ਹੋ ਰਿਹਾ ਅਸੀਂ ਕੰਜਰਾ ਕਰੇ ਗੰਦੇ ਘਰੇ ਫਸ ਗਏ।
ਇਹ ਡਿਸਪਿਊਟ ਦੇ
ਇਹ ਜਿਹੜਾ ਬੰਦਾ ਹੈ ਨਾ, ਇਹ ਬੰਦਾ ਇਹ- ਇਹਨੇ ਆਪ ਜਾਣੀ ਪਤਾ ਕੀ ਰੱਖੇ, ਕੀ ਕੀਤਾ ਨਾ ਕੀ ਨਹੀਂ ਕੀਤਾ। ਅੱਜ ਸਾਨੂੰ ਅੱਜ ਪਤਾ ਲੱਗਦਾ ਪਿਆ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਇਹ ਇੰਨਾ ਗੰਦਾ ਬੰਦਾ, ਅਸੀਂ ਰਿਸ਼ਤਾ ਹੀ ਨਹੀਂ ਸੀ ਕਦੀ ਕਰਨਾ। ਅਸੀਂ ਤਾਂ ਖੁਦ ਇੱਕ ਸ਼ਰੀਫ ਬੰਦੇ ਆ, ਇਹਨਾਂ ਘਰੇ ਫਸ ਗਏ। ਇਸ ਇਸ ਗੰਦੇ ਨੇ ਪਹਿਲਾਂ ਜਨਾਨੀ ਦੀ ਪਹਿਲਾਂ ਵੀ ਗੱਡੀ ਕੇ ਸੁਣਿਆ ਚੋਰੀ ਕਰਕੇ ਵੇਚੀ ਹੈ, ਹੋਰ ਵੀ ਕਈ ਜਗ੍ਹਾ ਚੱਕਰ ਚੱਲਦਾ ਪਿਆ। ਸਾਨੂੰ ਤਾਂ ਪਤਾ ਹੀ ਹੋਣ ਲੱਗਾ। ਸਾਡੇ ਨਾਲ ਨੇ ਬੜੀ ਜ਼ਬਰਦਸਤੀ ਕਾਹਲੀ ਕਾਹਲੀ ਕੀਤੀ। ਸਾਡੀ ਕੁੜੀ ਨੂੰ ਕਹਿੰਦਾ ਬਾਈ ਮਸਾਲ ਲੱਗਣਾ ਦਾਦਾ, ਸ਼ਾਦੀ ਕਰ ਲਓ। ਦਸਾਂ ਦਿਨਾਂ ਵਿੱਚ ਕਰਤਾ ਇਹਨਾਂ ਨੇ। ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ, ਸਾਰਾ ਰੁਪਈਆ ਅਸੀਂ ਲਾਇਆ। ਇਹਨਾਂ ਦੇ ਰਿਸ਼ਤੇਦਾਰ ਸਾਰੀ ਬਰਾਦਰੀ ਨੂੰ ਪਤਾ ਇਹਨਾਂ ਨੇ ਕੀ ਕੀਤਾ। ਇਸ ਬੰਦੇ ਨੇ ਮੁੰਡੇ ਦੇ ਸਗਨ ਵਿੱਚ ਇੱਕ ਮਾੜਾ ਦਾ ਮਾੜਾ ਗਰੀਬ ਬੰਦੇ ਸਗਨ ਪਾਉਂਦਾ, ਸਗਨ ਜੋਗਾ ਇੱਕ ਰੁਪਈਆ ਦਿੱਤਾ ਗਿਆ ਇਹਨਾਂ ਕੋਲੋਂ। ਅਸੀਂ ਕੀ, ਇਹ ਸਾਨੂੰ ਕੀ ਦੇ ਦੂਗਾ ਜਾਇਦਾਦ?
ਯਾਨੀ ਕਿ ਪ੍ਰਾਪਰਟੀ ਵਿਵਾਦ ਨਾਲ ਤੁਹਾਡਾ ਕੋਈ ਲਾਭ ਨਹੀਂ?
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ, ਨਾ ਹੀ ਪ੍ਰਮਾਤਮਾ ਸਾਨੂੰ ਇਹਨਾਂ ਦੀ ਪ੍ਰਾਪਰਟੀ ਲਈ ਵੇਖਣ ਦੇਵੇ। ਅਸੀਂ ਕਹਿੰਦੇ ਦੋਨੇ ਜੀ ਘਰੇ ਸੰਤੁਸ਼ਟ ਰਹਿਣ, ਆਪਣੇ ਬੱਚਿਆਂ ਨੂੰ ਵਾਪਸ ਸਹੀ ਰਹਿਣ, ਆਪਣੇ ਬੱਚਿਆਂ ਨੂੰ ਸੇਧ ਦੇਣ।
ਠੀਕ ਹੈ ਸਰ।
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ।